ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਜੰਡਿਆਲਾ ਮੰਝਕੀ ਦੇ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਦੀ ਬੈਕ ਸਾਈਡ ਤੇ ਬਣੇ ਵੇਟ ਲਿਫਟਿੰਗ ਹਾਲ ਵਿੱਚ ਅੱਜ ਇੱਕ ਸਾਦਾ ਪਰ ਪ੍ਰਭਾਵਸ਼ਾਲੀ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਵੇਟ ਲਿਫਟਰ, ਕਬੱਡੀ ਖੇਡ ਦੇ ਖਿਡਾਰੀਆਂ ਨੂੰ ਸਵਿਸ ਸੁਸਾਇਟੀ ਸਮਰਾਵਾ ਵੱਲੋਂ ਬਦਾਮ ਵੰਡੇ ਗਏ। ਇਸ ਮੌਕੇ ਤੇ ਇੰਟਰਨੈਸ਼ਨਲ ਕੋਚ ਡੀਪੀ ਹਰਮੇਸ਼ ਲਾਲ ਨੇ ਸਵਿਸ ਸੁਸਾਇਟੀ ਦੇ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਪਹਿਲਵਾਨਾਂ ਨੂੰ ਬਦਾਮ ਦੇ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਮੌਕੇ ਪਹਿਲਵਾਨਾਂ ਨੇ ਵੀ ਕਿਹਾ ਕਿ ਆਉਣ ਵਾਲੀ ਵੇਟ ਲਿਫਟਿੰਗ ਦੇ ਮੈਚ ਵਿੱਚ ਉਹ ਵਧੀਆ ਪ੍ਰਦਰਸ਼ਨ ਕਰਨਗੇ, ਆਪਣੇ ਪਿੰਡ ਦਾ ਤੇ ਪੰਜਾਬ ਦਾ ਨਾਮ ਰੌਸ਼ਨ ਕਰਨਗੇ। ਇਸ ਮੌਕੇ ਤੇ ਸਵਿਸ ਸੁਸਾਇਟੀ ਦੇ ਮੈਂਬਰ ਤੇ ਪਹਿਲਵਾਨ ਹਾਜ਼ਰ ਸਨ। ਪਿੰਡ ਜੰਡਿਆਲਾ ਮੰਝਕੀ ਤੋਂ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੁਆਬੇ ਦੇ ਬਹੁਤ ਪ੍ਰਸਿੱਧ ਨਗਰ ਪਿੰਡ ਸਮਰਾਏ ਵੱਲੋਂ ਜਿਹੜੇ ਐਨ ਆਰ ਆਈ ਪਰਿਵਾਰਾਂ ਦੇ ਵਿੱਚੋਂ ਹੈਪੀ ਬਾਬੇ ਕਿਆਂ ਦੇ ਪਰਿਵਾਰ ਵੱਲੋਂ weight lifting centre, kabaddi, wrestling ਤੇ ਬਾਕੀ ਖੇਡਾਂ ਨੂੰ ਜਿਹੜਾ ਹੈ ਉਹਨਾਂ ਨੇ ਬਦਾਮ ਭੇਜੇ ਸੀਗੇ। ਬਦਾਮਾਂ ਦੀ ਖੁਰਾਕ ਜਿਹੜੀ ਹੈ ਜਦੋਂ ਸਾਡੇ ਖਿਡਾਰੀਆਂ ਨੂੰ ਮਿਲੇਗੀ ਤਾਂ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਖਿਡਾਰੀ ਇਸ ਸੇਵਾ ਨੂੰ, ਇਸ ਸ਼ਾਬਾਸ਼ ਨੂੰ ਦੇਖ ਕੇ ਹੋਰ ਉਤਸ਼ਾਹ ਹੋਣਗੇ। ਉਮੀਦ ਕਰਦਾ ਕਿ ਇਹ ਜਿਹੜਾ ਉਦਮ ਹੈ ਸਾਡੀ ਸਵਿਸ ਸੁਸਾਇਟੀ ਸਮਰਾਏ ਦੇ ਅਹ, ਵੱਲੋਂ ਵਿਸ਼ੇਸ਼ ਤੌਰ ਤੇ ਤੇ ਉਹਨਾਂ ਦੇ ਨੁਮਾਇੰਦੇ ਲੱਖਾ ਜੀ, ਲੱਖਾ ਸਮਰਾ ਜੀ ਵਿਸ਼ੇਸ਼ ਤੌਰ ਤੇ ਆਏ ਨੇ ਤੇ ਨਾਲ ਮੇਰੇ ਸੱਜੇ ਹੱਥ ਬ- ਸਰ ਰਣਜੀਤ ਸਿੰਘ ਜੀ ਉਹ ਆਏ ਨੇ ਤੇ ਉਹਨਾਂ ਦੇ ਉਦਮ ਸਦਕਾ ਜਿਹੜਾ ਹੈ ਅੱਜ ਇਹ ਛੋਟਾ ਜਿਹਾ ਸਮਾਗਮ ਅਸੀਂ ਰੱਖਿਆ ਸੀਗਾ। ਬੱਚਿਆਂ ਨੂੰ ਅਸੀਂ ਬਦਾਮ ਵੰਡਿਆ ਤੇ ਉਹਨਾਂ ਐਨ ਆਰ ਆਈ ਪਰਿਵਾਰ ਹੈਪੀ ਬਾਬੇਕਾਂ ਦੇ ਪਰਿਵਾਰ ਨੂੰ ਤੇ ਨਗਰ ਸਮਰਾਏ ਦੇ ਸਾਰੇ ਖੇਡ ਪ੍ਰੇਮੀਆਂ ਨੂੰ ਜਿਹੜੀ ਆ ਸ਼ਾਬਾਸ਼ ਦੇਣੀ ਚਾਹੁੰਦੇ ਆ ਕਿ ਉਹ ਵੱਧ ਚੜ੍ਹ ਕੇ ਇਹਨਾਂ ਖਿਡਾਰੀਆਂ ਦੀ, ਸਾਰੀਆਂ ਖੇਡਾਂ ਦੇ ਰਹਿੰਦੇ ਹੋਰ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨਗੇ। ਅੰਤ ਵਿੱਚ ਫੇਰ ਮੈਂ ਅ, ਸਵਿਸ ਸੁਸਾਇਟੀ ਸਮਰਾਏ, ਸਰ ਰਣਜੀਤ ਸਿੰਘ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵੇਟ ਲਿਫਟਿੰਗ ਕੋਚਿੰਗ ਸੈਂਟਰ ਸਮਰਾਏ ਜੰਡਿਆਲਾ।